ਘਰੋਂ ਪੇਪਰ ਦੇਣ ਲਈ ਸਕੂਲ ਗਏ ਵਿਦਿਆਰਥੀ ਦੀ ਲਾਸ਼ ਅੰਮ੍ਰਿਤਸਰ ਵਿਖੇ ਰੁੱਖ ਨਾਲ ਲਟਕਦੀ ਹੋਈ ਮਿਲੀ। ਮ੍ਰਿਤਕ ਵਿਦਿਆਰਥੀ ਪਿੰਡ ਡਲੀਰੀ ਦਾ ਨਿਵਾਸੀ ਤੇ ਭਿੱਖੀਵਿੰਡ ਦੇ ਨਿੱਜੀ ਸਕੂਲ ਵਿੱਚ ਸੀ ਪੜ੍ਹਦਾ। GROUND REPORTS TV NEWS INDIA ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਛੌਰਾ ਸਿੰਘ ਪੰਨੂ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਡਲੀਰੀ ਦਾ ਨਿਵਾਸੀ ਨੌਜਵਾਨ ਵਿਦਿਆਰਥੀ ਜੋ ਬੁੱਧਵਾਰ ਨੂੰ ਘਰੋਂ ਪ੍ਰੈਕਟੀਕਲ ਦਾ ਪੇਪਰ ਦੇਣ ਲਈ ਦੱਸ ਕੇ ਭਿੱਖੀਵਿੰਡ ਸਕੂਲ ਗਿਆ ਸੀ, ਵੀਰਵਾਰ ਨੂੰ ਉਸ ਦੀ ਲਾਸ਼ ਅੰਮ੍ਰਿਤਸਰ ਵਿਖੇ ਦਰਬਾਰ ਸਾਹਿਬ ਨੇੜਿਓਂ ਗਲਿਆਰਾ ਪਾਰਕ ਵਿੱਚੋਂ ਰੁੱਖ ਨਾਲ ਲਟਕਦੀ ਹੋਈ ਮਿਲੀ ਏ। ਥਾਣਾ ਕੋਤਵਾਲੀ ਅਧੀਨ ਆਉਂਦੀ ਪੁਲਿਸ ਚੌਂਕੀ ਗਲਿਆਰਾ ਦੀ ਪੁਲਿਸ ਨੇ ਮ੍ਰਿਤਕ ਨੌਜਵਾਨ ਜਸਪਾਲ ਸਿੰਘ ਦੇ ਤਾਇਆ ਭਗਵਾਨ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਅਧੀਨ ਧਾਰਾ 174 CRPC ਤਹਿਤ ਕਾਰਵਾਈ ਕਰਕੇ ਲਾਸ਼ ਪੋਸਟਮਾਰਟਮ ਉਪਰੰਤ ਵਾਰਸਾਂ ਹਵਾਲੇ ਕਰ ਦਿੱਤੀ ਏ, ਜਿਸ ਦਾ ਵੀਰਵਾਰ ਨੂੰ ਪਿੰਡ ਡਲੀਰੀ ਵਿਖੇ ਅੰਤਮ ਸੰਸਕਾਰ ਕਰ ਦਿੱਤਾ। ਪੇਸ਼ ਇਸ ਸੰਬੰਧੀ ਮ੍ਰਿਤਕ ਨੌਜਵਾਨ ਜਸਪਾਲ ਸਿੰਘ ਦੇ ਤਾਇਆ ਭਗਵਾਨ ਸਿੰਘ ਨਾਲ ਕੀਤੀ ਗੱਲਬਾਤ ਦਾ ਵੇਰਵਾ। ਪੁੱਜੇ ਆ ਪਿੰਡ ਡਲੀਰੀ ਵਿਖੇ ਅਤੇ ਜਾਣਦੇ ਆ ਉਹਨਾਂ ਦੇ ਤਾਇਆ ਜੀ ਦੇ ਨਾਲ ਜੋ ਉਹਨਾਂ ਦਾ ਪਾਲਣ ਪੋਸ਼ਣ ਕਰ ਰਹੇ ਸੀ ਕਿ ਇਹ ਘਟਨਾ ਕੀ ਵਾਪਰੀ ਹੈ ਜੀ। ਹਾਂਜੀ ਸਰਦਾਰ ਭਗਵਾਨ ਸਿੰਘ ਜੀ, ਇਹ ਜਿਹੜਾ ਬੇਟਾ ਆ ਤੁਹਾਡਾ, ਇਹਨੇ ਜਿਹੜੀ ਖੁਦਕੁਸ਼ੀ ਕੀਤੀ ਆ, ਉਹ ਘਟਨਾ ਕੀ ਵਾਪਰੀ ਤੇ ਤੁਹਾਨੂੰ ਕਦੋਂ ਪਤਾ ਲੱਗਾ?
ਇਹ ਜਿਹੜੀ ਘਟਨਾ ਵਾਪਰੀ ਆ ਨਾ ਜੀ, ਇਹ ਸਾਨੂੰ ਦਿਨੇ 8:30 ਵਜੇ ਫੋਨ ਆਇਆ ਜੀ। 8:30 ਵਜੇ ਆਇਆ, ਅਸੀਂ 8:30 ਵਜੇ ਹੀ ਗੱਡੀਆਂ ਲੈ ਕੇ ਚੱਲ ਗਏ ਆ ਤੇ ਅਸੀਂ ਇਹ ਬੱਚੇ ਦਾ ਜਾ ਕੇ ਵੇਖਿਆ ਤੇ ਠੀਕ ਹੈ ਘਟਨਾ। ਸਾਨੂੰ ਇਤਬਾਰ ਨਹੀਂ ਆਉਂਦਾ, ਪਰ ਵਾਕਈ ਵੇਖੀ ਆ ਘਟਨਾ ਵਾਕਿਆ ਉਹ ਹੀ ਹੋਈ ਜਿਹੜੀ ਕਹੀ ਗਈ।
ਇਹ ਜਸਪਾਲ ਸਿੰਘ ਜਿਹੜਾ ਵਾ ਉਹ ਕਿਹੜੀ ਕਲਾਸ 'ਚ ਪੜ੍ਹਦਾ ਸੀ ਤੇ ਕਿਹੜੇ ਸਕੂਲ 'ਚ ਪੜ੍ਹਦਾ ਸੀ?
ਉਹ ਪੜ੍ਹਦਾ ਸੀ +2 ਚ ਤੇ ਜੋ ਸਕੂਲ ਹੈਗਾ ਸੀ ਭਿੱਖੀਵਿੰਡ।
ਤੇ ਇਹ ਜਸਪਾਲ ਜਿਹੜਾ ਆ, ਇਹ ਤੁਹਾਡਾ ਸਕਾ ਬੇਟਾ ਆ ਜਾਂ ਤੁਹਾਡੇ ਭਰਾ ਦਾ ਬੇਟਾ ਜੀ?
ਇਹ ਮੇਰੇ ਭਰਾ ਦਾ ਬੇਟਾ ਸੀ। ਮੈਂ ਆਪਦੇ ਬੇਟੇ ਨਾਲੋਂ, ਬੇਟਿਆਂ ਨਾਲੋਂ ਵੀ ਵੱਧ ਇਸ ਦਾ ਪਾਲਣ ਪੋਸ਼ਣ ਕਰਦਾ ਸੀ। ਹੋਣਹਾਰ ਬੱਚਾ ਸੀ। ਇਹ ਬੱਚੇ ਨੂੰ ਮੈਂ ਅਗਲੇ ਪਾਸੇ ਲਿਆਉਣਾ ਚਾਹੁੰਦਾ।
ਇਹ ਪੜ੍ਹਾਈ ਦੇ ਵਿੱਚ ਕਿਹੋ ਜਿਹਾ ਸੀ ਜਸਪਾਲ?
ਜਸਪਾਲ ਪੜ੍ਹਾਈ 'ਚ ਬਹੁਤ ਚੰਗਾ ਸੀ, ਹੋਣਹਾਰ ਬੱਚਾ ਸੀ, ਪਰ ਗੱਲ ਦਾ ਜਵਾਬ ਅਜੇ ਤੱਕ ਮੈਨੂੰ ਕੋਈ ਇਹਨੇ ਅੱਗੋਂ ਨਹੀਂ ਦਿੱਤਾ ਜੀ ਅੱਜ ਤੱਕ ਮੇਰੇ ਬੱਚੇ ਨੇ।
ਇਹ ਘਰੋਂ ਕੀ ਤੁਹਾਨੂੰ ਦੱਸ ਕੇ ਗਿਆ ਆ ਕਿ ਮੈਂ ਕਿੱਥੇ ਚੱਲਿਆ, ਕਿ ਰੂਟੀਨ 'ਚ ਸਕੂਲ ਗਿਆ, ਕੀ ਮਤਲਬ?
ਇਹ ਘਰੋਂ ਇਹੋ ਦੱਸ ਕੇ ਗਿਆ ਇਸ ਮੁੰਡੇ ਨੂੰ ਕਿ ਇਸ ਮੁੰਡੇ ਨੇ ਫੋਨ ਕੀਤਾ ਵਾ ਵੀ ਆਪਣਾ ਪ੍ਰੈਕਟੀਕਲ ਦਾ ਪੇਪਰ ਆ, ਉਹ ਆਪਾਂ ਦੇਣਾ ਵਾ। ਤੇ ਉਹ ਬੱਚਾ ਫਿਰ ਫੋਨ ਕੀਤਾ, ਬੱਚੇ ਨੇ ਤਿੰਨ ਵਾਰਾਂ ਫੋਨ ਕੀਤਾ ਤੇ ਮੁੜ ਕੇ ਉਹ ਗਿਆ ਵਾ ਤੇ ਫਿਰ ਉਹ ਬਾਅਦ 'ਚ ਸਾਨੂੰ ਨਹੀਂ ਪਤਾ ਲੱਗਾ ਕੀ ਹੋਇਆ ਕੀ ਨਹੀਂ।
ਜਦੋਂ ਉਹ ਘਰ ਨਹੀਂ ਪਹੁੰਚਿਆ ਤਾਂ ਫਿਰ ਤੁਸੀਂ ਉਹਦੇ ਬਾਰੇ ਕੋਈ ਪੁੱਛਗਿੱਛ ਕੀਤੀ ਜਾਂ ਉਹਦੇ ਨਾਲ ਫੋਨ ਤੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ, ਫੋਨ 'ਤੇ ਸੰਪਰਕ ਬੜਾ ਜ਼ਿਆਦਾ ਕਰਦੇ ਰਹੇ ਆ। ਫੋਨ ਉਹਨੇ ਉਸਨੇ ਬੰਦ ਕਰ ਦਿੱਤਾ, ਫੋਨ ਚਾਲੂ ਨਹੀਂ ਕੀਤਾ ਮੁੜ ਕੇ ਵਾਪਸੀ। ਫੋਨ 10:30 ਵਜੇ ਤੋਂ ਬਾਅਦ ਫੋਨ ਚਾਲੂ ਨਹੀਂ ਹੋਇਆ।
ਤੇ ਉਸ ਦੌਰਾਨ 10:30 ਦੇ ਵਿੱਚ ਤੁਹਾਡੀ ਗੱਲ ਹੋਈ, 10:30 ਤੱਕ ਉਹਦੇ ਨਾਲ ਕੋਈ ਵੀ ਤੂੰ ਘਰ ਨਹੀਂ ਆਇਆ ਜਾਂ ਕੀ ਗੱਲ?
ਉਹਦੀ ਇੱਕ ਵਾਰ ਮਾੜਾ ਜਿਹਾ ਫੋਨ ਉਹਨੇ ਸਾਡੇ ਨਾਲ 10:30 ਵਜੇ ਗੱਲ ਹੋਈ ਆ। ਉਸਨੇ ਫੋਨ ਜਦੋਂ ਗੱਲ ਕਰਨ ਲੱਗੇ ਆ, ਉਸਨੇ ਫੋਨ ਕਰਤਾ, ਮੁੜ ਕੇ ਫੋਨ ਨਹੀਂ ਚਾਲੂ ਕੀਤਾ।
ਤੇ ਜਿਹੜਾ ਆ ਉਹਦੀ ਮੌਤ ਦੀ ਖਬਰ ਆ ਜਿਹੜੀ ਆ, ਇਹ ਤੁਹਾਨੂੰ ਕਿਵੇਂ ਪਤਾ ਲੱਗੀ ਤੇ ਕਦੋਂ ਪਤਾ ਲੱਗੀ?
ਇਹ ਸਾਨੂੰ ਦਿਨੇ 8:30 ਵਜੇ ਪਤਾ ਲੱਗਾ, ਅੰਮ੍ਰਿਤਸਰੋਂ ਹੀ ਸਾਨੂੰ ਫੋਨ ਆਇਆ ਵਾ ਥਾਣੇਦਾਰ ਦਾ ਵੀ ਆਹ ਗੱਲ ਵਾਪਰ ਗਈ ਆ। ਸਾਡੇ ਫੋਨ ਤੇ ਫੋਨ ਉਸੇ ਦੇ ਫੋਨ ਚੋਂ ਫੋਨ ਤੋਂ ਕੱਢ ਕੇ ਤੇ ਸਾਡੇ ਫੋਨ ਤੇ ਮੁੜ ਕੇ ਫੋਨ ਆਇਆ, ਫਿਰ ਸਾਨੂੰ ਪਤਾ ਲੱਗਾ।
ਤੇ ਜਦੋਂ ਤੁਸੀਂ ਉੱਥੇ ਪੁੱਜੇ ਜੇ, ਉਹਦੇ ਵੇਖ ਕੇ ਹਾਲਾਤ, ਘਟਨਾ ਨੂੰ ਵੇਖ ਕੇ ਤੁਹਾਨੂੰ ਕੀ ਮਹਿਸੂਸ ਹੁੰਦਾ ਕਿ ਉਹਨੇ ਖੁਦਕੁਸ਼ੀ ਕੀਤੀ ਆ ਜਾਂ ਕੋਈ ਹੋਰ ਵੀ ਤੁਹਾਨੂੰ ਸ਼ੱਕ ਆ?
ਨਹੀਂ ਲੱਗੀ ਕੋਈ ਨਹੀਂ, ਗੱਲ ਨਹੀਂ ਸਾਡੀ ਹੋਈ। ਇਹ ਆ ਵੀ ਅਸੀਂ ਜਾ ਕੇ ਉਸ ਨਾਲ ਸਾਰਾ ਕੁਛ ਕੀਤਾ ਜੋ ਹੱਥੀਂ ਕੀਤਾ। ਬੂਟ ਉਹਦੇ ਪੈਰੀਂ ਆ, ਪੱਗ ਉਹਦੇ ਸਿਰ ਤੇ ਉੱਦਾਂ ਹੀ ਵੱਜੀ ਆ।
ਯਾਨੀ ਕਿ ਤੁਹਾਨੂੰ ਮਤਲਬ ਇਹ ਵੀ ਤੁਹਾਡੇ ਮਨ 'ਚ ਆਉਂਦਾ ਆ ਕਿ ਉਹ ਆਤਮ ਹੱਤਿਆ ਨਹੀਂ ਵੀ ਹੋ ਸਕਦੀ?
ਇਹ ਗੱਲ ਦਾ ਅਜੇ ਤੱਕ ਸਾਨੂੰ ਇਤਬਾਰ ਹੀ ਨਹੀਂ ਆਉਣ ਡਿਆ ਜੀ।
ਯਾਨੀ ਕਿ ਤੁਹਾਨੂੰ ਇਹ ਯਕੀਨ ਨਹੀਂ ਹੈ ਕਿ ਉਹਨੇ ਆਤਮ ਹੱਤਿਆ ਕਰ ਲਈ ਹੋਊਗੀ?
ਬੱਚਾ ਹੀ ਹੋਣਾ ਆ ਰਹੀ ਜੀ, ਇਹ ਗੱਲ ਦਾ ਤੇ ਮਾਲਕ ਨੂੰ ਹੀ ਜਾਣਦਾ, ਮਾਲਕ ਹੀ ਜਾਣਦਾ ਜੋ ਹੋਇਆ ਵਾ। ਉਹ ਦਰਬਾਰ ਸਾਹਿਬ ਅਸੀਂ ਵੀ ਦਰਬਾਰ ਸਾਹਿਬ 'ਚ ਅਰਦਾਸ ਕਰਕੇ ਆਏ ਹਾਂ ਵੀ ਜੇ ਕਿਸੇ ਨੇ ਇਹਦੇ ਨਾਲ ਗਲਤ ਕੀਤਾ ਗਿਆ ਹੋਵੇ ਤੇ ਮਾਲਕਾ ਤੇਰੇ ਮੱਥਾ ਟੇਕ ਕੇ ਅਸੀਂ ਉੱਥੇ ਖਲੋਤਿਆਂ ਨੇ ਅਰਦਾਸ ਉਹਦੇ ਗਾੜੀ ਮੈਂ ਇਹੋ ਕੀਤੀ, ਹੋਰ ਮੈਂ ਕੋਈ ਅਰਦਾਸ ਨਹੀਂ ਕੀਤੀ। ਮੈਂ ਇਹੋ ਕੀਤੀ ਆ ਵੀ ਮੇਰੇ ਬੱਚੇ ਨਾਲ ਜੇ ਕੋਈ ਗਲਤ ਕੀਤਾ ਗਿਆ ਹੋਵੇ, ਉਹ ਕਰਨੀ ਦਾ ਭਰਨੀ ਦਾ ਉੱਥੇ ਦਰਬਾਰ ਸਾਹਿਬ ਹੀ ਦੇਵੇ, ਭਰਨੀ ਕਰਨੀ ਤੇ।
ਫਿਰ ਤੁਸਾਂ ਪੁਲਿਸ ਨੂੰ ਜਿਹੜੀ ਸ਼ਿਕਾਇਤ ਦਰਜ ਕਰਾਈ ਜਾਂ ਪੁਲਿਸ ਕੋਲ ਜਿਹੜੇ ਬਿਆਨ ਲਿਖਾਏ ਆ, ਉਹਨਾਂ ਪੁਲਿਸ ਨੂੰ ਤੁਸਾਂ ਕੀ ਕਿਹਾ ਜੀ?
ਅਸੀਂ ਪੁਲਿਸ ਨੂੰ ਇਹੋ ਗੱਲ ਕਹੀ ਆ ਵੀ ਅਸੀਂ ਤੇ ਲਾਸ਼ ਲੈਣਾ ਚਾਹੁੰਦੇ ਆ।
ਜਸਪਾਲ ਅੱਗੇ ਵੀ ਪਰੇਸ਼ਾਨ ਹੁੰਦਾ ਸੀ ਕਦੇ ਕਿ ਜਾਂ ਇਹ ਪਹਿਲੀ ਵਾਰ ਹੀ ਇਦਾਂ ਹੋਇਆ ਜੀ?
ਜੀ ਪਰੇਸ਼ਾਨ ਅਜੇ ਤੱਕ ਕੋਈ ਨਹੀਂ ਹੋਇਆ ਬੱਚਾ, ਇਹ ਪਰੇਸ਼ਾਨ ਨਹੀਂ ਅਜੇ ਤੱਕ। ਇਹ ਗੱਲ ਤਾਂ ਮੈਨੂੰ ਪਤਾ, ਮੈਂ ਆਪਦੇ ਪੁੱਤਾਂ ਨਾਲ ਵੱਧ ਇਸ ਬੱਚੇ ਦਾ ਪਿਆਰ ਕਰਦਾ ਹਾਂ, ਬੱਚਾ ਪੁੱਤਾਂ ਨਾਲੋਂ ਵੱਧ ਮੇਰੇ ਨਾਲ ਉਹ ਵਿਸਰਦਾ ਸੀ, ਪਰ ਅਜੇ ਤੱਕ ਮੈਨੂੰ ਉਹਨੇ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ।
ਤੇ ਜਸਪਾਲ ਹੁਣੀ ਕਿੰਨੇ ਭੈਣ ਭਰਾ ਹੈ?
ਇਹ ਜਸਪਾਲ ਸਿੰਘ ਵੱਡਾ ਬੱਚਾ ਵਾ, ਉਦੋਂ ਛੋਟੀ ਰਜਿੰਦਰ ਕੌਰ ਬੱਚੀ ਆ, ਦੋਵੇਂ ਭੈਣ ਭਰਾ ਵਾ।
ਤੇ ਇਹਦੇ ਮਾਤਾ ਪਿਤਾ ਯਾਨੀ ਕਿ ਉਹ ਹੈਗੇ ਜਾਂ ਉਹਨਾਂ ਦਾ ਸਵਰਗਵਾਸ ਹੋ ਗਿਆ?
ਪਿਓ ਇਹਦਾ ਸੁਰਗਵਾਸ ਹੋ ਗਿਆ, ਜਿਹੜੀ ਇਹਦੀ ਮਾਤਾ ਸੀ।
ਯਾਨੀ ਇਸ ਵਕਤ ਪਿਤਾ ਦੇ ਫਰਜ਼ ਤੁਸੀਂ ਨਿਭਾ ਰਹੇ ਹੋ?
ਮੈਂ ਸਾਰੇ ਜੋ ਪਿਤਾ ਦੇ ਫਰਜ਼ ਆ ਮੈਂ ਨਿਭਾ ਰਿਹਾ ਵਾਂ ਅੱਜ ਤੋਂ।
ਪਾਲਿਆ ਮੈਂ ਆ, ਸਭ ਕੁਝ ਮੈਂ ਕੀਤਾ ਬੱਚੇ ਦੇ, ਮੈਂ ਸਾਰਾ ਕੁਝ ਕਾਰ ਮੁਖਤਿਆਰ ਮੈਂ ਆ। ਗਾੜੀ ਮੇਰਾ ਬੱਚਾ ਹੀ ਹੋਣਾ ਸੀ, ਮੇਰੇ ਨਾਲ ਤੁਰਦਾ ਸੀ, ਮੋਢੇ ਨਾਲ ਮੋਢਾ ਲਾ ਕੇ ਤੁਰਦਾ ਸੀ ਤੇ ਮੈਂ ਉਹਦੇ ਨਾਲ ਤੁਰਦਾ।
ਇਹ ਸਨ ਜੀ ਸਰਦਾਰ ਭਗਵਾਨ ਸਿੰਘ ਡਲੀਰੀ, ਜਿਨ੍ਹਾਂ ਨੇ ਉਸ ਜਸਪਾਲ ਸਿੰਘ ਬੱਚੇ ਦਾ ਪਾਲਣ ਪੋਸ਼ਣ ਆਪਣੇ ਹੱਥੀਂ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਛੋਟੇ ਹੁੰਦੇ ਦਾ ਜਿਹੜਾ ਆ ਉਹ ਪਿਤਾ ਦਾ ਸਵਰਗਵਾਸ ਹੋ ਗਿਆ ਸੀ ਤੇ ਮਾਤਾ ਵੀ ਚਲੇ ਜਾਣ ਕਾਰਨ ਇਸ ਬੱਚੇ ਨੂੰ ਛੋਟੇ ਨੂੰ ਪਾਲਣ ਪੋਸ਼ਣ ਕਰਕੇ ਹੱਥੀਂ ਰੋਟੀ, ਹੱਥੀਂ ਦੁੱਧ ਖਵਾ ਕੇ ਉਸ ਨੂੰ ਪਾਲਿਆ ਸੀ ਤੇ ਘਰੋਂ ਅਚਨਚੇਤ ਚਲੇ ਜਾਣ ਕਾਰਨ ਤੇ ਖੁਦਕੁਸ਼ੀ ਵਰਗਾ ਕਦਮ ਉਠਾ ਲੈਣ ਨਾਲ ਇਹ ਜਿੱਥੇ ਉਹ ਕਹਿੰਦੇ ਆ ਸਾਡੇ ਮਨ ਨੂੰ ਭਾਰੀ ਸੱਟ ਵੱਜੀ ਆ, ਉੱਥੇ ਉਹ ਸਾਡਾ ਇਸ ਉਮਰ ਦੇ ਵਿੱਚ ਲੱਕ ਤੋੜ ਕੇ ਸੁੱਟ ਗਿਆ ਏ। ਭਗਵਾਨ ਸਿੰਘ ਭਰੇ ਮਨ ਨਾਲ ਇਹ ਗੱਲ ਕਹਿੰਦੇ ਨੇ ਕਿ ਮੈਨੂੰ ਅਜੇ ਤੱਕ ਵੀ ਯਕੀਨ ਨਹੀਂ ਹੋ ਰਿਹਾ ਕਿ ਜਸਪਾਲ ਸਿੰਘ ਅਜਿਹਾ ਵੀ ਕਦਮ ਉਠਾ ਸਕਦਾ ਏ। GROUND REPORTS TV NEWS INDIA ਲਈ ਕੈਮਰਾਮੈਨ ਹਰਵਿੰਦਰ ਸਿੰਘ ਭਾਟੀਆ ਦੇ ਨਾਲ ਪਿਸ਼ੌਰਾ ਸਿੰਘ ਪੰਨੂ ਦੀ ਪਿੰਡ ਡਲੇਰੀ, ਜ਼ਿਲ੍ਹਾ ਤਰਨਤਾਰਨ ਤੋਂ ਰਿਪੋਰਟ।